ਸਤਿ ਸ੍ਰੀ ਅਕਾਲ। ਆਲ੍ਹਣੇ ਤਕਰੀਬਨ ਸਾਰੇ ਹੀ ਜਿੰਨੇ ਵਾਤਾਵਰਨ ਪ੍ਰੇਮੀ ਭਰਾ ਹੈ, ਉਹ ਲਗਾ ਰਹੇ ਹੈ। ਤੇ ਆਹ ਜਿਹੜੀ ਚੀਜ਼ ਤੁਹਾਡੇ ਸਾਹਮਣੇ ਪਈ ਹੈ ਨਾ, ਇਹ ਆਪਣੇ ਘਰਾਂ 'ਚ ਜਦੋਂ ਮਤਲਬ ਜ਼ਮਾਨਾ ਮਾਡਰਨ ਹੋ ਗਿਆ, ਤਾਂ ਆਹ ਘੜੇ ਵਿਚਾਰੇ ਮਿੱਟੀ ਵਾਲੇ, ਇਹਨਾਂ ਦਾ ਸਮਾਂ ਪਲਾਸਟਿਕ ਦੇ ਵਾਟਰ ਕੂਲਰਾਂ ਨੇ ਲੈ ਲਿਆ, ਫਰਿੱਜਾਂ ਨੇ ਲੈ ਲਿਆ। ਪਰ ਜਿਹੜੇ ਵਾਤਾਵਰਨ ਪ੍ਰੇਮੀ ਹੈ, ਜਿਹੜੇ ਕੁਦਰਤ ਪ੍ਰੇਮੀ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਕੁਦਰਤ ਬਾਰੇ ਸੋਚਦੇ ਰਹਿਣਾ ਹੈ, ਤੇ ਉਹਨਾਂ ਨੇ ਸੋਚਿਆ ਕਿ ਆਹ ਘੜਿਆਂ ਤੋਂ ਆਪਾਂ ਕੰਮ ਲਈਏ। ਤਾਂ ਫਿਰ ਇਹ ਘੜਿਆਂ ਨੂੰ ਪਿੰਡ ਦੇ ਵਿੱਚੋਂ ਇਹਨਾਂ ਨੇ ਅਨਾਉਂਸਮੈਂਟ ਕਰਵਾਈ ਪਿੰਡ ਫਤੂਹੀ ਖੇੜੇ ਦੇ ਵਿੱਚ, ਬਲਾਕ ਲੰਬੀ, ਤੇ ਨਗਰ ਨੇ ਬੜਾ ਵੱਡਾ ਯਾਰ ਸਹਿਯੋਗ ਦਿੱਤਾ ਸਾਰੇ ਭਰਾਵਾਂ ਨੇ। ਤੇ ਇਹ ਵੀ ਇਹਨਾਂ ਨੇ ਦੱਸਿਆ, ਪੂਨਮ ਸਿੰਘ ਹੋਰਾਂ ਨੇ, ਗੋਰੇ ਹੋਰਾਂ ਨੇ, ਆਹ ਭਰਾਵਾਂ ਨੇ ਸਾਰਿਆਂ ਨੇ, ਕਿ ਸਾਨੂੰ ਜਿਨ੍ਹਾਂ ਦੇ ਘਰੇ ਪਾਣੀ ਵੀ ਭਰਿਆ ਪਿਆ ਸੀ ਨਾ, ਉਹਨਾਂ ਨੇ ਖਾਲੀ ਕਰਕੇ ਦੇ ਤੇ ਕਿ ਤੁਸੀਂ ਪੰਛੀਆਂ ਵਾਸਤੇ ਆਲ੍ਹਣੇ ਲਾ ਰਹੇ ਹੋ। ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚੋਂ ਸਮਾਂ ਕੱਢ ਕੇ ਤੇ ਪੰਛੀਆਂ ਵਾਸਤੇ ਤੁਸੀਂ ਸਮਾਂ ਕੱਢਿਆ, ਕੁਦਰਤ ਵਾਸਤੇ ਸਮਾਂ ਕੱਢਿਆ, ਕਿਉਂਕਿ ਇਨਸਾਨ ਹੀ ਦੋਸਤੋ, ਬੰਦਾ ਹੀ ਆਪਣਾ ਇਹਨਾਂ ਦਾ ਗੁਨਾਹਗਾਰ ਹੈ, ਕਿਉਂਕਿ ਘਰ ਪੱਕੇ ਹੋ ਗਏ, ਫਰਸ਼ਾਂ ਲੱਗ ਗਈਆਂ, ਲੋਕ ਟਾਈਲਾਂ ਲੱਗ ਗਈਆਂ ਤੇ ਸੀਮੈਂਟਡ ਗਲੀਆਂ ਬਣ ਗਈਆਂ, ਚਾਰ ਚੁਫੇਰੇ ਗਰਮੀ ਹੋ ਗਈ, ਕਿਸੇ ਵੀ ਮਕਾਨ ਤੇ, ਦੁਕਾਨ ਤੇ ਪੰਛੀਆਂ ਵਾਸਤੇ ਜਗ੍ਹਾ ਨਹੀਂ ਬਚੀ ਭਰਾਵੋ। ਤੇ ਦਰਖਤ ਲਾਉਣੇ ਤੇ ਇਹਨਾਂ ਨੂੰ ਆਲ੍ਹਣੇ ਲਾਉਣੇ। ਤੇ ਬਹੁਤ ਬੰਦਿਆਂ ਨੇ ਇਹ ਵੀ ਕਿਹਾ ਕਿ ਤੁਸੀਂ ਪੰਛੀਆਂ ਨੂੰ ਨਾ ਯਾਰ ਆਲਸੀ ਬਣਾ ਰਹੇ ਹੋ। ਓਏ ਆਲਸੀ ਨਹੀਂ ਯਾਰ, ਜਿਵੇਂ ਸਰਕਾਰਾਂ ਦਿੰਦੀਆਂ ਨਾ 5-5 ਮਰਲੇ ਦੇ ਪਲਾਟ ਗਰੀਬਾਂ ਨੂੰ, ਲੋੜਵੰਦ ਪਰਿਵਾਰਾਂ ਨੂੰ, ਤੇ ਉਹ ਘਰ ਆਪਦਾ ਬਣਾ ਲੈਂਦੇ ਆ, ਤੇ ਉਵੇਂ ਆਪਾਂ ਇੱਕ ਥਾਂ ਦੇਣੀ ਹੁੰਦੀ ਆ ਪੰਛੀਆਂ ਨੂੰ। ਤਾਂ ਇਹ ਥਾਂ ਦੇਣੀ ਹੈ, ਇਹਨਾਂ ਭਰਾਵਾਂ ਨੇ ਉੱਦਮ ਉਪਰਾਲਾ ਕੀਤਾ ਹੈ ਤੇ ਇਹਨਾਂ ਘੜਿਆਂ ਦੇ ਵਿੱਚ ਆਹ ਮੋਰੇ ਕੱਢ ਰਹੇ ਹੈ ਤੇ ਇਹਨਾਂ ਨੂੰ ਰੰਗ ਕਰਕੇ ਤੇ ਹਰਜੀਵਨ ਬਰਾੜ ਅਫੀਸ਼ੀਅਲ ਤੇ ਹੋਰ ਭਰਾ ਜਿਹੜੇ ਧਨੌਲੇ ਕੋਲਲੇ, ਉਹਨਾਂ ਨੇ ਲਾਏ ਹੋਏ ਆਲ੍ਹਣੇ, ਉਹੀ ਡਿਜ਼ਾਈਨ ਹੈ, ਉਹੀ ਸਾਰਾ ਇਹਨਾਂ ਦੀ ਰਾਏ ਹੈ। ਤਾਂ ਬਹੁਤ ਵਧੀਆ ਉਪਰਾਲਾ ਹੈ ਤੇ ਤੁਸੀਂ ਵੀ ਸਾਰੇ ਭਰਾ ਜ਼ਰੂਰ ਇਹਨਾਂ ਨੂੰ ਐਪਰੀਸ਼ੀਏਟ ਕਰਿਓ। ਇਹਨਾਂ ਨੌਜਵਾਨਾਂ ਦਾ ਹੌਸਲਾ ਵਧਾਉਣਾ ਆਪਾਂ ਸਾਰਿਆਂ ਨੇ ਰਲ ਮਿਲ ਕੇ। ਤੇ ਆਹ ਟਰਾਲੀ ਦੇ ਵਿੱਚ। ਤੇ ਦੂਜੀ ਗੱਲ, ਸਾਡੇ ਨਗਰ ਨੂੰ ਬੇਨਤੀ ਹੈ, ਪਿੰਡ ਫਤੂਹੀ ਖੇੜਾ ਨੂੰ, ਕਿ ਜਿੰਨੇ ਭਰਾ ਵੀਡੀਓ ਵੇਖੋਗੇ ਜਾਂ ਜਿਹੜੇ ਵੇਖੋਗੇ, ਉਹ ਅੱਗੇ ਜਾ ਕੇ ਸੁਨੇਹਾ ਜ਼ਰੂਰ ਲਾਇਓ ਮੇਰੇ ਭਰਾ, ਕੁਦਰਤ ਵਾਸਤੇ, ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਆਹ ਘੜੇ ਪਏ ਆ ਨਾ, ਤਾਂ ਉਹ ਜੇਕਰ ਪਹੁੰਚਾ ਸਕਦੇ ਆ ਤਾਂ ਪੂਨਮ ਸਿੰਘ ਹੋਰਾਂ ਦੇ ਘਰੇ ਪਹੁੰਚਾ ਦਿਓ, ਨਹੀਂ ਵੀ ਪਹੁੰਚਾ ਸਕਦੇ ਤਾਂ ਕਿਰਪਾ ਕਰਕੇ ਸੁਨੇਹਾ ਲਾ ਦਿਓ, ਕਿਸੇ ਨੂੰ ਵੀ ਲਾ ਦਿਓ, ਮੈਨੂੰ ਸੁਨੇਹਾ ਲਾ ਦਿਓ, ਤਾਂ ਅਸੀਂ ਤੁਹਾਡੇ ਘਰੋਂ ਆਹ ਘੜੇ ਲੈ ਲਾਂਗੇ। ਤੇ ਆਹ ਦੂਜੀ ਅਪਡੇਟ ਸੀ। ਪਹਿਲਾਂ ਇਹਨਾਂ ਨੇ ਜਦੋਂ ਪਿੰਡ ਦੇ ਵਿੱਚੋਂ ਇਕੱਠੇ ਕੀਤੇ ਐ, ਰਾਜਾ ਸਿੱਧੂ ਹੋਰਾਂ ਨੇ ਵੀਡੀਓ ਪਾਈਆਂ ਸੀ। ਤੇ ਨਗਰ ਦਾ ਸਾਰੇ ਦਾ ਬਹੁਤ ਧੰਨਵਾਦ ਹੈ, ਇਹਨਾਂ ਨੌਜਵਾਨਾਂ ਦਾ, ਭਰਾਵਾਂ ਦਾ ਧੰਨਵਾਦ ਹੈ, ਜਿਹੜੇ ਆਪਦਾ ਕੰਮ ਛੱਡ ਕੇ ਯਾਰ ਅੱਜ ਦੇ ਯੁੱਗ 'ਚ ਜਦੋਂ ਭੱਜ ਦੌੜ ਦੀ ਜ਼ਿੰਦਗੀ ਹੈ, ਜਦੋਂ ਬੰਦੇ ਕੋਲੇ, ਕਿਸੇ ਕੋਲੇ ਟਾਈਮ ਹੀ ਨਹੀਂ, ਤੇ ਆਹ ਪੂਨਮ ਸਿੰਘ ਹੋਰਾਂ ਨੇ ਤੁਸੀਂ ਦੇਖੇ ਹੋਣੇ ਆ, ਆਪਦੇ ਹੱਥੀਂ ਆਲ੍ਹਣੇ ਬਣਾ ਕੇ ਤੇ ਇੱਥੇ ਇਹਨਾਂ ਨੇ ਲਾਏ ਹੋਏ ਹੈ। ਤੇ ਇਹਨਾਂ ਨੌਜਵਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਪੂਨਮ ਜੀ, ਕਰ ਦਿਓ ਬੇਨਤੀ ਸੰਗਤ ਨੂੰ।
ਆਪਾਂ ਜੀ ਕੱਲ੍ਹ ਪਿੰਡ ਦੇ ਵਿੱਚੋਂ ਘੜੇ ਇਕੱਠੇ ਕੀਤੇ ਸੀ ਪੰਛੀਆਂ ਦੇ ਰਹਿਣ ਬਸੇਰੇ ਬਣਾਉਣ ਲਈ। ਤੇ ਆਪਾਂ ਸਭ ਤੋਂ ਪਹਿਲਾਂ ਇਹੀ ਸੁਨੇਹਾ ਜੀ ਵੀ ਲੋਕ ਕਹਿੰਦੇ ਆ ਵੀ ਤੁਸੀਂ ਪੰਛੀਆਂ ਨੂੰ ਆਲਸੀ ਬਣਾਓਗੇ। ਵੈਸੇ ਤਾਂ ਆਪਣੇ ਪਿੰਡ 'ਚੋਂ ਤਾਂ, ਆਪਣੇ ਨਗਰ ਫਤੂਹੀ ਖੇੜੇ 'ਚੋਂ ਤਾਂ ਕਿਸੇ ਬੰਦੇ ਨੇ ਨਹੀਂ ਕਿਹਾ। ਬਹੁਤ ਧੰਨਵਾਦੀ ਹਾਂ ਫਤੂਹੀ ਖੇੜੇ ਪਿੰਡ ਦੇ ਵੀ ਉਹਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ।
ਬਿਲਕੁਲ ਸਹੀ।
ਜਿੰਨਾ ਘਰਾਂ ਦੇ ਵਿੱਚ ਘੜੇ ਨਹੀਂ ਨੀ, ਵੀ ਟੈਕਨੋਲੋਜੀ ਦਾ ਜ਼ਮਾਨਾ ਇਹ, ਲੋਕ ਵਾਟਰ ਕੂਲਰ, ਫਰਿੱਜਾਂ ਤੇ ਆਦੀ ਹੋ ਗਏ। ਤੇ ਇੱਕ ਇੱਕ ਦੋ ਦੋ ਘੜੇ ਘਰੇਲੂ ਪਾਣੀ ਪੀਣ ਲਈ ਰੱਖੇ ਹੋਏ ਸੀ, ਉਹ ਵੀ ਆਪਾਂ ਨੂੰ ਉਹਨਾਂ ਨੇ ਦਿੱਤੇ ਆ। ਤੇ ਦੂਸਰੀ ਗੱਲ ਇਹ ਹੈ ਵੀ ਪੰਛੀਆਂ ਨੂੰ ਆਲਸੀ ਨਹੀਂ ਬਣਾਇਆ ਜਾ ਰਿਹਾ ਜੀ, ਪੰਛੀਆਂ ਨੂੰ ਰਹਿਣ ਦੀ ਜਗ੍ਹਾ ਦਿੱਤੀ ਜਾ ਰਹੀ ਹੈ।
ਬਿਲਕੁਲ।
ਜਿਵੇਂ ਪੁਰਾਣੇ ਪਹਿਲਾਂ ਵਾਲੇ ਸਮੇਂ 'ਚ ਬਾਲੇ ਵਾਲੀਆਂ ਛੱਤਾਂ ਹੁੰਦੀਆਂ ਸੀ।
ਹਾਂ, ਸ਼ਤੀਰਾਂ ਵਾਲੀਆਂ।
ਹਾਂਜੀ, ਪੰਛੀ ਉਹਨਾਂ ਦੇ ਵਿੱਚ ਆਪਦੇ ਆਲ੍ਹਣੇ ਬਣਾਉਂਦੇ ਸੀ। ਅੱਜ ਦੇ ਸਮੇਂ ਡਾਟ ਤੇ ਲੈਂਟਰ ਵਾਲੀ ਛੱਤ ਕਰਕੇ ਉਹਨਾਂ ਦੇ ਆਪਾਂ ਘਰ ਖੋਹ ਲਏ। ਉਸੇ ਤਰ੍ਹਾਂ ਦੇ ਇੱਕ ਕਨਸੈਪਟ, ਛੋਟਾ ਜਿਹਾ ਉਪਰਾਲਾ ਹੈ ਇਹ ਵੀ ਪੰਛੀ ਉਸੇ ਤਰ੍ਹਾਂ ਦੀ ਇਸ ਜਗ੍ਹਾ ਨੂੰ ਅਪਣਾਉਂਦੇ ਆ, ਉਹ ਚੀਜ਼ ਹੀ ਸਮਝ ਕੇ ਤੇ ਆਪਣੇ ਆਲ੍ਹਣੇ ਆਪ ਬਣਾਉਂਦੇ ਇਹਦੇ 'ਚ। ਤੇ ਦੂਸਰੀ ਬੇਨਤੀ ਦੇਖਣ ਵਾਲੇ ਵੀਰਾਂ ਨੂੰ ਇਹ ਹੈ ਵੀ ਜਿਹੜਾ ਵੀਰ ਵੱਡੇ ਲੈਵਲ ਤੇ ਜਾਂ ਪਿੰਡ ਲੈਵਲ ਤੇ ਨਹੀਂ ਕੰਮ ਕਰ ਸਕਦਾ, ਉਹ ਆਪਣੇ ਘਰੋਂ ਹੀ ਸ਼ੁਰੂਆਤ ਕਰ ਲੇ। ਜ਼ਰੂਰੀ ਨਹੀਂ, ਮੰਨ ਲਓ ਵੀ ਆਪਾਂ ਮੁੱਲ ਲੈ ਕੇ ਆਲ੍ਹਣੇ ਲਾਉਣੇ ਆ, ਘੜੇ ਹਰ ਇੱਕ ਘਰੇ ਇੱਕ ਇੱਕ ਦੋ ਦੋ ਛੱਤਾਂ ਤੇ ਖਰਾਬ ਪਏ।
ਬਿਲਕੁਲ ਪਏ ਹੁੰਦੇ, ਹਾਂ।
ਇਸ ਤੋਂ ਬਿਨਾਂ ਜਿਵੇਂ ਗੇਲਣ ਜਾਂ ਆਪਣੇ ਪਾਈਪਾਂ ਨੱਕੇ ਵਾਲੀਆਂ 4 ਇੰਚੀ, 3 ਇੰਚੀ, 6 ਇੰਚੀ, ਉਹ ਇੱਕ ਪਾਸ ਸਾਈਡ ਤੋਂ ਬੰਦ ਕਰਕੇ ਆਪਾਂ ਸਿੱਧੀ ਵੀ ਟੰਗ ਸਕਦੇ ਹਾਂ। ਉਹਦੇ 'ਚ ਗਟਾਰ, ਘੁੱਗੀ ਇਹ ਆਪਣਾ ਜਾਨਵਰ ਆਲ੍ਹਣਾ ਬਣਾ ਲੈਂਦੇ। ਤੇ ਚਿੜੀਆਂ ਲਈ ਵੀ ਵੱਖੋ ਵੱਖਰੇ ਕਨਸੈਪਟ ਹੈ। ਚਿੜੀ ਲਈ ਥੋੜ੍ਹਾ ਜਿਹਾ ਛੋਟਾ ਹੋਲ ਰੱਖਣਾ ਪੈਂਦਾ। ਇਹ ਘੜੇ ਆਪਣੇ ਗਟਾਰ, ਘੁੱਗੀ, ਉੱਲੂ, ਇਸ ਤਰ੍ਹਾਂ ਦੇ ਪੰਛੀਆਂ ਲਈ ਆ। ਤੋਤੇ ਵੀ ਇਸ ਨੂੰ ਐਕਸੈਪਟ ਕਰਦੇ ਆ। ਤੇ ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪੰਛੀਆਂ ਲਈ ਰਹਿਣ ਬਸੇਰੇ ਲਾਓ ਤੇ ਪੰਛੀਆਂ ਨੂੰ ਬਚਾਓ। ਧੰਨਵਾਦ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।